ਭਲਾ ਸਿਰੀ ਸਿਰੀ ਨਾ ਭਲਾ ਨਾ ਮਾਰੀ ਯਾਰ ਨਾ ਮਾਰੀ ਯਾਰ।
ਇੱਟਾਂ ਲਾ ਇੱਟਾਂ ਕਰ ਪਾਸੇ ਹੁਣ। ਓਏ ਇੱਟਾਂ ਪਾਸੇ ਕਰ।
ਇੱਟਾਂ ਪਾਸੇ ਕਰ ਲਾ।
ਤੋੜਾ ਲਿਆ ਫਿਰ ਵਿੱਚ ਪਾਈਏ।
ਸਿਰੀ ਸਿਰੀ ਨਾ ਹੋਵੇ ਇਹਦੀ ਗਾੜੀ।
ਤੋੜਾ ਲਿਆ।
ਇਹ ਸਿਰੀ ਇਧਰਲੇ ਬੰਨੇ ਨਿਕਲਣੀ ਓ
ਅੰਜਰਾ ਜ਼ਹਿਰ ਹੀ ਨਿਰਾ ਏ।
ਆ ਫੜੀ ਇਧਰ। ਫੜੀ ਓਏ।
ਕੂਲਾ ਹੈਗਾ ਹੀ ਇਹਦੇ ਜ਼ਹਿਰ ਹੀ ਦੇ ਵੇਖ ਐਵੇਂ ਜਾਣ ਕੇ।
ਔਰਲੇ ਬੰਨੇ ਸਿਰੀ ਹੋਣੀ ਐਵੇਂ ਨਾ ਪੰਗੇ ਲੈ।
ਉਹ ਤੇ ਮੈਨੂੰ ਆਏ ਪੰਗਾ ਇਹਨਾਂ ਨਾਲ ਨਹੀਂ ਫਾਇਦਾ ਕੋਈ।
ਨਾ ਪਤਾ ਕਿਉਂ ਉਹਨੂੰ ਯਾਰ ਨੂੰ ਮਾਰਨਾ
ਓਏ ਆ ਇੱਟਾਂ ਦਫਾ ਕਰ ਯਾਰ ਆ ਜਿਹੜੀਆਂ।
ਸਿਰੀ ਇਧਰਲੇ ਬੰਨੇ ਸਿਰਿਆ ਦਲੇਰਿਆ।
ਉਹ ਤੈਨੂੰ ਆਣਾ ਇੱਟਾਂ ਸੁੱਟ।
ਸਿਰੀ ਉਹ ਇੱਟ ਨਾਲ ਨੱਪੀ ਹੋਈ ਆ ਨਹੀਂ ਤੇ ਇਹਨੇ ਤੈਨੂੰ ਹੁਣੇ ਦੱਸ ਦਿੰਦਾ ਪਤਾ।
ਤੈਨੂੰ ਹੁਣੇ ਪ- ਦੱਸ ਦੇਣਾ। ਆ ਇੱਟਾਂ ਸੁੱਟ ਹਾਂ ਤੂੰ ਕੀ ਕਰਨਾ ਇੱਟਾਂ ਸੁੱਟਦਾ ਹੀ ਯਾਰ
ਯਾਰ ਮੈਂ ਮਾਰਨਾ ਨਹੀਂ ਯਾਰ ਉਹਨੂੰ।
ਅਸੀਂ ਇਹਨੂੰ ਰੱਖ ਕੇ ਕਰਨਾ ਜਵਾਕ
ਆਵੇ ਸਿਰੀ ਕਿਧਰਲੇ ਆ ਸਿਰੀ ਵਾ ਕਿਧਰਲੇ ਬੰਨੇ ਨਿਕਲੀ ਆਵੇ।
ਆਹ ਬੜੀ ਦੂਰ ਆ
ਆਹੋ ਜਵਾਕ ਥੋੜਾ
ਆਵੇ
ਸਿਰੀ ਸਿਰੀ ਬੜੀ ਦੂਰ ਆਵੇ ਓਏ।
ਇੱਥੇ ਨੇ ਨੇ ਜਵਾਕ ਤੁਰੇ ਫਿਰਦੇ
ਉਹ ਰਹਿਣ ਦੇ ਤੂੰ ਦਲੇਰ ਕੀ ਕਰਨਾ ਦੱਸ
ਆਵੇ ਸਿਰੀ ਇਧਰਲੇ ਬੰਨੇ ਨਿਕਲੀ
ਮੈਂ ਮਾਰਨਾ ਨਹੀਂ ਯਾਰ ਉਹਨੂੰ। ਸਿਰੀ ਤੇ ਇੱਧਰ ਵਾ।
ਉਹ ਤੂੰ ਫੜ ਕੇ ਤੂੰ ਛੱਡ ਦੇਣਾ ਮੈਨੂੰ ਪਤਾ ਤੇ ਇਹਨੇ ਮੁੜ ਕੇ ਸਾਡਾ ਲਿਹਾਜ਼ ਨਹੀਂ ਰੱਖਣਾ।
ਤੇ ਫਿਰ ਮਾਰਨਾ ਹੁਣ ਤੂੰ।
ਆਹੋ ਇਹਨੂੰ ਕੱਢ ਤੂੰ ਇੱਟਾਂ। ਫੜ ਲਾਡੀ ਹੋ ਗਾਂ
ਆਇਓ ਇੱਟਾਂ ਤਾਂ ਨਿਕਲ ਗਈਆਂ ਸਾਰੀਆਂ ਇੱਟਾਂ ਉਹ ਵੇਖ ਉੱਥੇ ਮਾ- ਮਾਰ ਦਈਏ ਫਿਰ ਹੁਣ ਤੇ ਦੂਜੇ ਛੋਟੇ ਨਾਲ ਆਪ ਕੇ।
ਓਏ ਆ ਇੱਟਾਂ ਯਾਰ ਪਾਸੇ ਕਰ।
ਹੋ ਗਈਆਂ ਇੱਟਾਂ ਦੇ ਆਵੇ ਲੈ।
ਕੱਢ ਦੇ ਕਰਦੇ ਨੰਗੀਆਂ ਇੱਟਾਂ ਕੁਛ ਨਹੀਂ ਹੁੰਦਾ ਦੂਰ ਸੁੱਟ
ਥੱਲੇ ਵਾਲੀਆਂ ਆਂਦਾ ਹੀ ਥੱਲੇ ਵਾਲੀਆਂ ਕੱਢ ਦੇ ਸਾਰੀਆਂ।
ਆਹ ਕੱਢਦਾ।
ਕ- ਨਹੀਂ ਨਹੀਂ ਉਹ ਦੂਜੀਆਂ ਕੱਢ ਤੂੰ ਦੂਰ ਕਰ ਇਹਨੂੰ।
ਫਿਰ ਤੂੰ ਮਾਰ ਦੇਣਾ ਨਾ ਨਾ ਮਾਰੀ ਯਾਰ।
ਸਿਰੀ ਉਹਦੀ ਵੀਰ ਗਾਂ ਵਾ।
ਆਹੋ।
ਸਿਰੀ ਤੇ ਉਧਰਲੇ ਬੰਨੇ ਚਲ ਗਈ
ਐਨ ਘੁੰਮ ਕੇ ਆਇਆ ਵਾ ਸੱਪ ਘੱਟੋ ਘੱਟ ਤੇ ਡਾਂਗ ਜਿੱਡਾ ਤੁਹਾਡੀ ਡਾਂਗ ਜਿੱਡਾ।
ਹੂੰ ਮੈਨੂੰ ਪਤਾ ਵਾ ਇਹ ਇੱਕ ਦਿਨ ਅੱਗੇ ਵੀ ਫਿਰਦਾ ਸੀ।
ਆ
ਆਵੇ ਸਿਰੀ ਇੱਕ ਇੱਧਰ ਉਹ ਦੋ ਤੇ ਨਹੀਂ ਸੱਪ ਆਵੇ ਇੱਧਰ ਸਿਰੀ।
ਸਿਰੀ ਨਹੀਂ ਪੂਛ ਆ ਪੂਛ ਆ। ਉਹ ਹੀ ਹੁਣ ਆ ਗਈ ਹੋਣੀ ਨਾ।
ਮਾਰ ਓਏ ਰਗੜਿਆ ਗਿਆ ਵਿਚਾਰਾ ਏ।
ਜਾਣਾ ਨੂੰ ਫ- ਮਾਰੋ।
ਓਏ ਉਹ ਫੜ ਯਾਰ ਉਹਦਾ ਡੰਡਾ ਉਹਦਾ ਇੱਟਾਂ ਪਾਸੇ ਕਰੋ ਨਖਰਾ ਕਰਨ ਦੇ ਤੁਸੀਂ। ਇੱਟਾਂ ਪਾਸੇ ਕਰ ਨਹੀਂ ਫਾਇਦਾ ਇਸ ਤਰ੍ਹਾਂ ਸੁੱਟਣ ਦਾ।
ਪਰੇ ਜੀ ਇੱਧਰ ਕੱਢਦਾ ਮੈਂ ਤੂੰ ਡਾਂਗ ਮਾਰਦੀ ਤੇ।
ਇਹ ਨੇ
ਮਾਰ ਦੇ ਮਾਰ ਦੇ ਫਿਰ ਮਾਰਨਾ ਤੇ।
ਯਾਦ ਨਾ ਮੈਂ
ਮਾਰਨਾ ਨਹੀਂ ਸੀ ਓਦਾਂ ਯਾਰ
ਮਾਰਨਾ ਯਾਰ।
ਆਵੇ ਆ ਛਾਲਾ ਸਹੀ ਹੋਣਾ ਤਾਂ ਉਧਰ ਆ ਉਹ ਦਿੰਦਾ ਹੀ ਆ ਹੀ ਛਾਲਾ ਇਹਨੂੰ ਆਂਦੇ
ਮਗਰ ਪੂਛ ਦੇ ਪੂਛ ਦੇ ਅੱਛਾ
ਨਾ ਮੂੰਹ ਚੋਂ ਆ ਯਾਰੀ
ਆ ਯਾਰ ਹੀ।
ਅੱਛਾ ਇਹ ਆ ਜਿਹੜਾ ਮਾ ਕਰਦਾ ਰਾੜ।
ਜਾ ਯਾਰ ਮਾਰਤਾ ਈ ਮੈਂ ਰਾਜ।
ਏਡਾ ਹੀ ਉਦੋਂ ਨਹੀਂ ਮੈਂ ਉਹਦੇ ਨਾਲ ਇੱਥੇ ਵਾ- ਮਾਰਿਆ ਹਾਰ ਕੇ।